ਬਾਕੀ ਅੱਗੇ ਤੁਸੀਂ ਸਮਝ ਹੀ ਗਏ ਮੈਂ ਕਿਹਨੂੰ ਕਹਿ ਰਹੀ ਹਾਂ, ਤੇ ਦੇਖ ਵੀ ਰਿਹਾ ਹੋਣਾ ਉਹ ਮੈਨੂੰ ਜਿਹਨੂੰ ਮੈਂ ਕਹਿ ਰਹੀ ਹਾਂ। ਤੇ ਬਾਕੀ ਇੱਦਾਂ ਨਾ ਕਰਿਆ ਕਰੋ, ਇੱਕ ਥਾਲ 'ਚ ਖਾ ਕੇ ਤੇ ਦੂਜੇ ਥਾਲ 'ਚ ਲੱਤ ਨਾ ਮਾਰਿਆ ਕਰੋ, ਮੂੰਹ ਨਾ ਮਾਰਿਆ ਕਰੋ, ਠੀਕ ਹੈ। ਬਾਕੀ ਜਿਹੜਾ ਮੇਰਾ ਤੋਂ ਫੇਮ ਲੈਣਾ ਨਾ, ਤੁਸੀਂ ਆਪਦੀ ਆਪਦੀ ਹਿੰਮਤ ਨਾਲ ਲੈ ਲਓ, ਠੀਕ ਹੈ। ਮੇਰੇ ਤੋਂ ਫੇਮ ਭਾਲਦੇ ਨਾ, ਆਪਦਾ ਕਰਕੇ ਕੁਛ ਕਰ ਲਓ। ਬਾਕੀ ਜਿਹੜੇ ਰੋਸਟ ਆ ਗਏ, ਉਹਨਾਂ ਦਾ ਤਾਂ ਚੱਲ ਕੰਮ ਹੀ ਆ, ਠੀਕ ਆ, ਉਹਨਾਂ ਦੀ ਰੋਟੀ ਬਣਦੀ ਆ। ਬਾਕੀ ਤੁਹਾਡੀ ਤਾਂ ਰੋਟੀ ਬਣੀ ਹੋਈ ਆ ਨਾ, ਤੁਸੀਂ ਕਿਸੇ ਦੀ ਰੋਟੀ 'ਚ ਕਿਉਂ ਲੱਤ ਮਾਰਦੇ ਹੋ? ਕੱਲ੍ਹ ਨੂੰ ਮੇਰਾ ਮਜ਼ਾਕ ਉਡਾ ਕੇ, ਚੱਲ ਮੈਨੂੰ ਦੁੱਖ ਦੇ ਕੇ, ਫਿਰ ਕਿਹੜਾ ਮੈਂ ਹਟ ਜਾਣਾ ਵੀ ਚੱਲ ਵੀਡੀਓ ਨਾ ਬਣਾਉ ਕਿਹੜਾ। ਤੇ ਪਰ ਗੱਲ ਦਾ ਦੁੱਖ ਤਾਂ ਲੱਗਦਾ ਹੀ ਆ ਨਾ ਵੀ ਤੁਸੀਂ ਮੈਨੂੰ ਕੀ ਕਹਿ ਰਹੇ ਹੋ।
Copyright disclaimer under Section 107 of the Copyright Act 1976. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਅਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤੇ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ।
ਤੁਹਾਨੂੰ ਪਤਾ ਹੀ ਆਪਾਂ ਡੇਲੀ ਵਲੌਗ ਬਣਾਉਂਦੇ ਹਾਂ ਨਾ, ਕੁਛ ਨਾ ਕੁਛ ਰੈਸਪੀ ਬਣਾਉਂਦੇ ਰਹਿੰਦੇ ਹਾਂ, ਹਨਾ। ਤੇ ਪਹਿਲਾਂ ਤਾਂ ਦੀਦੀ ਵੀ ਆਏ ਹੋਏ ਸੀਗੇ, ਆਪਣੇ ਦੋਨੋਂ ਭੈਣਾਂ ਆਈਆਂ ਹੋਈਆਂ ਤੇ ਉਹਦਾ ਛੋਟਾ ਬੱਚਾ ਸੀਗਾ ਏਕਮ, ਉਹ ਬਿਮਾਰ ਸੀਗਾ ਤੇ ਇਸ ਲਈ ਦੀਦੀ ਵਰਗੇ ਆਪਣੇ ਕੋਲ ਆਏ ਹੋਏ ਆ ਤੇ ਆਪਾਂ ਨਿਊ ਬਾਈਕ ਵੀ ਰੱਖਿਆ ਸਾਰੇ।
ਨਹੀਂ, ਤੇਰੀ ਭੈਣ ਨੂੰ ਹੋਰ ਕੋਈ ਕੰਮ ਹੀ ਨਹੀਂ ਗਾ, ਰੋਜ਼ ਹੀ ਇੱਥੇ ਆ ਕੇ ਬੈਠੀਆਂ ਰਹਿੰਦੀਆਂ। ਮੈਨੂੰ ਤਾਂ ਲੱਗਦਾ ਵਿਆਹ ਤੋਂ ਬਾਅਦ ਤੂੰ ਵੀ ਐਂ ਕਰਿਆ ਕਰੇਂਗੀ, ਸਹੁਰੇ ਘੱਟ ਪੇਕੇ ਜ਼ਿਆਦਾ ਰਿਹਾ ਕਰੇਂਗੀ। ਐਂ ਲੱਗਦਾ ਜਿਵੇਂ ਸਹੁਰੇ ਪੇਕੇ ਤੁਹਾਡੇ ਇੱਕੋ ਪਿੰਡ ਹੀ ਹੁੰਦੇ ਆ, ਵੀ 5 ਮਿੰਟ 'ਚ ਇੱਥੇ, 5 ਮਿੰਟ 'ਚ ਤੁਸੀਂ ਉੱਥੇ ਹੁੰਦੀਆਂ। ਤੇ ਮੈਗੀ ਦੀ ਗੱਲ ਕਰਦੀ ਆ ਤੂੰ, ਤੇ ਮੈਗੀ ਹਰੇਕ ਵਲੌਗ 'ਚ ਤਾਂ ਤੁਹਾਡੇ ਮੈਗੀ ਹੁੰਦੀ ਹੈ, ਨਵੀਂ ਰੈਸਪੀ ਕਿਹੜੀ ਹੁੰਦੀ ਹੈ? 50 ਵਲੌਗ ਤੁਹਾਡੇ ਮੈਗੀ ਵਾਲੇ ਆ ਤੁਹਾਡੇ YouTube channel 'ਤੇ।
ਵੱਧ ਤੋਂ ਵੱਧ ਮੈਨੂੰ ਵਧਾਈਆਂ ਵੀ ਦਿਓ। ਤੇ ਉਹ ਥੋੜ੍ਹਾ ਜਿਹਾ ਕੰਮ ਕਰਵਾਉਣ ਗਏ ਹੋਏ ਆ ਬਾਈਕ ਦਾ, ਤੇ ਫਿਰ ਅਸੀਂ ਬਣਾਉਣ ਲੱਗੇ ਮੈਗੀ, ਦੀਦੀ ਲੱਗੀ ਭੁੱਖ।
ਚੱਲ ਮੈਗੀ ਤਾਂ ਤੂੰ ਬਣਾ ਲਾ, ਪਰ ਭੈਣ ਬਣੀ ਨਾ ਮੇਰਾ ਇੱਕ ਕੰਮ ਕਰ, ਮੈਗੀ ਬਣਾਉਣ ਤੋਂ ਪਹਿਲਾਂ ਆਪਦੀਆਂ ਬਾਹਾਂ ਨਾ ਜਿਹੜੀਆਂ ਝਾਵੇਂ ਨਾਲ ਮਲ ਲਾ, ਨਹੀਂ ਤਾਂ ਥੋੜ੍ਹਾ ਟਾਈਮ ਹੋਰ ਪੈ ਗਿਆ ਤਾਂ ਰੇਗਮਾਰ ਮਾਰਨਾ ਪਊਗਾ, ਉਹਦੇ ਨਾਲ ਵੀ ਨਹੀਂ ਸਾਫ਼ ਹੋਣੀਆਂ। ਵੇਖ ਕਿੰਨੀ ਮੈਲ ਜੰਮੀ ਹੈ ਤੇਰੀ ਬਾਂਹ 'ਤੇ। ਭੈਣ ਬਣ ਕੇ ਚੱਜ ਨਾਲ ਨਹਾ ਲਿਆ ਕਰ।
ਟਮਾਟਰ ਕੱਟ ਲਏ ਸੀਗੇ ਦੇਖੋ, ਤੇ ਹੁਣ ਆਪਾਂ ਬਣਾਉਣ ਲੱਗੇ ਆ ਮੈਗੀ। ਜੀ ਆਪਾਂ ਫਰਾਈ ਪੈਨ ਧਰਤਾ ਸੀਗਾ, ਫਿਰ ਉਹ 'ਤੇ ਪਾਵਾਂਗੇ ਤੇਲ। ਮੱਖੀਆਂ ਨੇ ਬੜਾ ਤੰਗ ਕਰ ਰੱਖਿਆ ਯਾਰ।
ਨਹੀਂ, ਤੁਹਾਨੂੰ ਮੈਗੀ ਤੋਂ ਬਿਨਾਂ ਹੋਰ ਕੋਈ ਚੀਜ਼ ਨਹੀਂ ਬਣਾਉਣੀ ਆਉਂਦੀ ਗੀ, ਹੈਂ? ਉੱਧਰੋਂ ਜਿਹੜੀ ਮੀਨੂ ਸੀਰਾ ਮੱਝ ਖਾਨ ਸੂਰੀ ਹੈ, ਉਹਨੂੰ ਮਟਰਾਂ ਵਾਲੇ ਚੌਲਾਂ ਤੋਂ ਬਿਨਾਂ ਹੋਰ ਨਹੀਂ ਕੁਛ ਬਣਾਉਣਾ ਆਉਂਦਾ। ਇੱਧਰ ਤੁਸੀਂ ਆ, ਤੁਹਾਨੂੰ ਮੈਗੀ ਤੋਂ ਬਿਨਾਂ ਹੋਰ ਨਹੀਂ ਕੁਛ ਬਣਾਉਣਾ ਆਉਂਦਾ। ਤੁਹਾਡੀ ਮੰਮੀ ਨੇ ਤੁਹਾਨੂੰ ਹੋਰ ਕੁਛ ਸਿਖਾਇਆ ਨਹੀਂ ਵੀ ਕਿਵੇਂ ਬਣਾਈਦਾ, ਕਿਵੇਂ ਨਹੀਂ?
ਏਕਮ ਛਾਤਾ ਉੱਠ ਗਿਆ ਜੀ, ਉੱਠ ਗਈ ਜੀ ਮੇਰੀ ਪੋਪੀ। ਆਈ ਆਈ ਆਈ, ਮੋਛੇ ਤੇ ਲਾਟੋ।
ਤੂੰ ਮੇਰੀ ਮਾਸੀ ਦੀ ਲਾਟੂ ਆ, ਤੂੰ ਮਾਸੀ ਦੀ ਲਾਟੂ ਆ। ਤੂੰ ਮੇਰੀ ਕੁੜੀ ਆ, ਤੂੰ ਮੇਰੀ ਸੋਹਣੀ ਆ।
ਲਓ ਜੀ, ਮੈਗੀ ਦੀ ਰੈਸਪੀ ਦੱਸਦੀ ਦੱਸਦੀ ਜਾ ਵੜੀ ਆਪਦੇ ਲੱਲੂ ਰਾਮ ਕੋਲ। ਸੌਰੀ, ਹੁਣ ਇਹ ਲੱਲੂ ਰਾਮ ਨਹੀਂ ਰਹਿ ਗਿਆ, ਹੁਣ ਇਹ ਬਣ ਗਿਆ ਤੋਤੀ। ਇਹਨੇ ਨਵਾਂ ਨਾਮ ਰੱਖਿਆ ਹੁਣ ਇਹਦਾ ਤੋਤੀ। ਤੇ ਕਾਲੋ ਭੈਣੇ, ਵੈਸੇ ਮੰਨਿਆ ਵੀ ਹਾਂ ਜਿਹੜਾ ਰੰਗ ਰੂਪ ਆ, ਬੋਲੀ ਬਾਲੀ ਆ ਜਿਹੜੀ, ਰੱਬ ਦੀ ਦੇਣ ਆ, ਜਿਹਦੀ ਆਵਾਜ਼ ਦੇਤੀ ਦੇਤੀ, ਰੰਗ ਰੂਪ ਵੀ ਜਿਹੋ ਜਿਹਾ ਦੇ ਦਿੱਤਾ ਰੱਬ ਨੇ, ਚਲੋ ਠੀਕ ਆ, ਉਹ 'ਚ ਆਪਾਂ ਕੁਛ ਨਹੀਂ ਕਰ ਸਕਦੇ। ਪਰ ਜਿਹੜੀ ਚੁੰਨੀ ਉਹ ਤਾਂ ਆਪਾਂ ਆਪ ਹੀ ਲੈਣੀ ਆ। ਵੇਖ ਤੇਰੀ ਮਾਂ ਕਿਵੇਂ ਬਿਨਾਂ ਚੁੰਨੀ ਤੋਂ ਬੈਠੀ ਬਾਹਰ ਕੱਢ ਕੱਢ ਦਿਖਾਉਂਦੀ ਹੈ ਸਾਰਾ ਕੁਛ, ਹੈਂ। ਇਹ ਤੂੰ ਚੁੰਨੀ ਲੈ ਲੈ, ਤੈਨੂੰ ਵੀ ਸ਼ਰਮ ਆਉਣੀ ਚਾਹੀਦੀ ਹੈ ਵੈਸੇ ਵੀ ਤੂੰ ਵਲੌਗ ਬਣਾਈ ਜਾਂਦੀ, ਤੂੰ ਪਹਿਲਾਂ ਆਪਦੀ ਮੰਮੀ ਦੇ ਚੁੰਨੀ ਦਵਾ ਦੇ। ਆਹ 150 ਦੀ ਚੁੰਨੀ ਆ, ਉਹ ਤਾਂ ਇੱਕ ਲੈ ਕੇ ਦੇ ਸਕਦੇ ਆ। ਇੱਥੇ ਵੀ ਤੁਸੀਂ ਗਰੀਬੀ ਕਾਰਡ ਖੇਡੀ ਜਾਂਦੇ ਵੀ ਹਾਂ ਮੇਰੀ ਮੰਮੀ ਕੋਲ ਚੁੰਨੀ ਹੈ ਨਹੀਂ ਗੀ, ਤਾਂ ਕਰਕੇ ਉਹਨੇ ਚੁੰਨੀ ਨਹੀਂ ਲਈ ਗੀ।
ਜੀ ਆਪਣੀ ਮੈਗੀ ਬਣ ਗਈ ਸੀ ਤੇ ਹੁਣ ਆਪਾਂ ਚੱਲੇ ਆ ਮਹਿਕ ਕੋਲੇ, ਦੇਖਦੇ ਆ ਮਹਿਕ ਕੀ ਕਰਦੀ ਪਈ ਆ ਘਰੇ। ਤੇ ਆਪਣੇ ਘਰ ਨਾਲ ਹੀ ਘਰ ਆ।
ਆਹੋ, ਗਵਾਂਢੀਆਂ ਨੂੰ ਵੀ ਨਾ ਟਿਕਣ ਦਿਓ ਸਿਖਰ ਦੁਪਹਿਰੇ, ਚੰਗਾ, ਆਪ ਨੂੰ ਤਾਂ ਟੇਕ ਨਹੀਂ ਆਉਂਦੀ ਗੀ।
ਨੂਡਲਸ ਖਾਏਂਗੇ ਅੱਜ ਏਕਮ ਦੇ ਮੰਮਾ। ਦੀਦੀ।
ਨਾ ਮੇਰੀ ਭੈਣ ਕਾਲੋ, ਇੰਨਾ ਧੱਕਾ ਨਾ ਕਰਿਆ ਕਰ। ਤੇਰੀ ਭੈਣ ਵਲੌਗ ਦੇ ਵਿੱਚ ਆਉਣਾ ਨਹੀਂ ਚਾਹੁੰਦੀ ਤੇ ਤੂੰ ਉਹਨੂੰ ਧੱਕੇ ਨਾਲ ਲਈ ਆਉਂਦੀ ਆ। ਇੱਦਾਂ ਨਾ ਕਰਿਆ ਕਰ, ਧੱਕਾ ਨਾ ਕਰਿਆ ਕਰ। ਤੂੰ ਆਪਦੀ ਭੈਣ ਨਾਲ ਵੀ ਧੱਕਾ ਕਰਦੀ ਆ, ਗਾਂਹ ਉਹਦੇ ਜਵਾਕ ਨਾਲ ਵੀ ਧੱਕਾ ਕਰਦੀ ਆ। ਬਖਸ਼ ਦਿਆ ਕਰ ਉਹਨਾਂ ਨੂੰ।
ਮੈਡਮ ਜੀ, ਨੂਡਲ ਬਣਾਉਣਾ ਵਾ। ਹੈਲੋ ਏਕਮ।
ਦੁਨੀਆ ਇੱਧਰ ਦੀ ਉੱਧਰ ਹੋ ਜੇ, ਪਰ ਕਾਲੋ ਤੂੰ ਨਾ ਇੱਕ ਮਿੰਟ ਵੀ ਚੁੱਪ ਕਰਕੇ ਬੈਠੀਂ। ਆਏਂ ਨਹੀਂ ਮੈਂ ਇੱਕ ਮਿੰਟ ਚੁੱਪ ਕਰਕੇ ਬਹਿ ਜਾਂ, ਉਹ ਉੱਧਰ ਫੋਨ 'ਚ ਆਪਦਾ ਕੋਈ ਵੇਖੀ ਜਾਂਦੀਆਂ ਤੇ ਇਹ ਆਪਦੇ ਜਵਾਕਾਂ ਨੂੰ ਵੇਖੀ ਜਾਂਦੀ ਦੂਜੀ ਭੈਣ। ਚੱਲ ਜਵਾਕ ਖੇਡੀ ਜਾਂਦੇ, ਤੂੰ ਉਹਨਾਂ ਦਾ ਵਲੌਗ ਬਣਾ ਲੈ ਹੈਂ, 5-10 ਮਿੰਟ ਚੁੱਪ ਕਰਕੇ ਬਹਿ ਜਾ, ਪਰ ਨਾ, ਆਪਾਂ ਚੁੱਪ ਨਹੀਂ ਹੋ ਸਕਦੇ, ਐਂ ਬੋਲੀ ਜਾਊਗੀ ਫਿਰ ਜਿਵੇਂ ਚਾਬੀ ਦੇ ਕੇ ਛੱਡੀ ਹੁੰਦੀ ਹੈ।
ਸੋਨੂ, ਕੀ ਕਰਦੀ ਆ?
ਦੀਦੀ, ਮੈਂ ਕੱਪੜੇ ਧੋ ਰਹੀ ਆ।
ਤੂੰ ਅੰਨ੍ਹੀ ਆ ਕਿ ਤੇਰੀ ਨਿਗਾਹ ਘੱਟ ਘੁੱਟ ਆ ਵੀ ਜੇ ਤੈਨੂੰ ਦੀਂਹਦਾ ਨੀਗਾ, ਧੁੰਦਲਾ ਜਿਹਾ ਦੀਂਹਦਾ? ਸਾਹਮਣੇ ਖੜ੍ਹੀ ਆ, ਤੈਨੂੰ ਦਿਖੀ ਜਾਂਦਾ ਵੀ ਲੀੜੇ ਮਸ਼ੀਨ 'ਚ ਪਾਈ ਜਾਂਦੀ ਸੁਕਾਉਣ ਵਾਸਤੇ, ਤੇ ਤੇਰਾ ਪੁੱਛਣ ਦਾ ਕੀ ਕੰਮ ਹੋਇਆ?
ਵਿਚਾਰੀ ਮਸ਼ੀਨ।
ਸਹੀ ਕਿਹਾ, ਵਿਚਾਰੀ ਮਸ਼ੀਨ। ਇਹ ਵਿਚਾਰੀ ਮਸ਼ੀਨ ਵੀ ਰੋ ਰੋ ਕੇ ਚੱਲਦੀ ਹੋਊਗੀ। ਇਹ ਵੀ ਕਹਿੰਦੀ ਹੋਊਗੀ, ਕਿਹਨਾਂ ਦੇ ਹੱਥ ਪਾਇਆ ਮੈਨੂੰ, ਕਬਾੜ ਕੀਤਾ ਪਿਆ ਜਮਾਂ।
ਹਾਂਜੀ, ਤਾਂ ਆਪਾਂ ਹੁਣ ਨਿਊਡਲ ਬੋਇਲ ਕਰਾਂਗੇ ਤੇ ਫਿਰ ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਹਾਂ ਕਿਵੇਂ ਨਿਊਡਲ ਬਣਦੇ ਆ।
ਨੂਡਲ, ਨੂਡਲ, ਨੂਡਲ ਹੁੰਦਾ, ਨਿਊਡਲ ਨਹੀਂ ਹੁੰਦਾ। ਪਹਿਲਾਂ ਬੋਲਣ ਦਾ ਵੱਲ ਸਿੱਖ ਲੈ, ਬਣਾ ਤੂੰ ਫੇਰ ਲਈ।
ਪਹਿਲਾਂ ਘਰੇ ਮੈਗੀ ਬਣਾਈ, ਫਿਰ ਗੁਆਂਢੀਆਂ ਘਰੇ ਗਈਆਂ, ਉੱਥੇ ਚਾਹ ਬਿਸਕੁਟ ਖਾਧੇ, ਉੱਥੇ ਵੀ ਕਹਿੰਦੇ ਮੈਗੀ ਬਣਾ ਕੇ ਖਾਧੀ ਆ, ਅਤੇ ਫਿਰ ਉਹਨੂੰ ਘਰੇ ਆ ਕੇ ਫਿਰ ਨੂਡਲ ਬਣਾ ਕੇ ਖਾਧੇ। ਧੰਨ ਆ ਤੁਸੀਂ ਜਿਹੜਾ ਇੰਨਾ ਖਾਈ ਜਾਂਦੀਆਂ।
ਤੇ ਤੁਹਾਨੂੰ ਪਤਾ ਹੀ ਹੈ ਕਿ ਦੀਦੀ ਨੇ ਅੱਜ ਨਿਊਡਲ ਬਣਾਏ ਸੀ ਤੇ ਮੈਂ ਨਾ ਥੋੜ੍ਹਾ ਜਿਹਾ ਕੰਮ ਕਰ ਰਹੀ ਸੀਗੀ ਤੇ ਤਾਂ ਕਰਕੇ ਥੋੜ੍ਹਾ ਜਿਹਾ ਮੈਂ ਵਲੌਗ ਵਿੱਚ ਘੱਟ ਹੀ ਆਈ ਹਾਂ ਤੇ ਦੀਦੀ ਨੇ ਹੈਲਪ ਕਰਾਈ ਆ ਹਨਾ। ਤੇ
ਫਿਰ ਕੀ ਹੋ ਗਿਆ ਜੇ ਤੂੰ ਇੱਕਦਮ ਵਲੌਗ ਦੇ ਵਿੱਚ ਇੰਨਾ ਨਹੀਂ ਆਏਗੀ, ਘੱਟ ਦਿਖੀ ਆ, ਕੋਈ ਬਾਹਲਾ ਵੱਡਾ ਘਾਟਾ ਨਹੀਂ ਪੈ ਗਿਆ ਤੈਨੂੰ। ਨਾਲੇ ਜੇ ਤੂੰ ਵਲੌਗ ਦੇ ਵਿੱਚ ਦਿਖਦੀ ਰਹਿੰਦੀ, ਜੇ ਤੂੰ ਸਾਰਾ ਦਿਨ 24 ਘੰਟੇ ਵਲੌਗ ਦੇ ਵਿੱਚ ਰਹਿੰਦੀ ਆ, ਜੇ ਤੂੰ ਕੋਈ ਮਾੜਾ ਮੋਟਾ ਕਹਿ ਦੇ ਨਾ ਕੁਛ ਵੀ, ਹਾਂ ਆਏਂ ਨਹੀਂ ਆਏਂ ਆ, ਕੋਈ ਮਾੜਾ ਜਿਹਾ ਰਿਪਲਾਈ ਕਰਦੇ ਤੈਨੂੰ, ਤੇ ਤੁਹਾਨੂੰ ਲੱਗ ਜਾਂਦੀਆਂ ਮਿਰਚਾਂ, ਤੁਹਾਡੀ ਪੂਛ ਨੂੰ ਅੱਗ ਲੱਗ ਜਾਂਦੀ ਹੈ ਅਤੇ ਤੁਹਾਡੇ ਤੋਂ ਉਹ ਵੀ ਨਹੀਂ ਝੱਲੀਆਂ ਜਾਂਦੀਆਂ। ਅਤੇ ਦੂਜੇ ਪਾਸੇ ਅਸੀਂ ਵਲੌਗ ਦੇ ਵਿੱਚ ਵੀ ਆਉਣਾ, ਵਲੌਗ ਵੀ ਬਣਾਉਣਾ।
ਤੁਹਾਨੂੰ ਪਤਾ ਹੀ ਆ, ਮੈਂ ਸਭ ਨੂੰ ਇੱਕ ਬੇਨਤੀ ਕਰਦੀ ਹਾਂ ਨਾ ਚਾਹੁੰਦੀ ਹਾਂ ਹਨਾ ਵੀ ਮੇਰੀ ਆਵਾਜ਼ ਜਿੱਦਾਂ ਦੀ ਮਰਜ਼ੀ ਆ ਹਨਾ, ਇਹ ਤਾਂ ਚਲੋ ਰੱਬ ਦੀ ਦੇਣ ਆ, ਠੀਕ ਆ। ਮੈਂ ਜਿਵੇਂ ਮਰਜ਼ੀ ਬੋਲਦੀ ਹਾਂ, ਜਿਵੇਂ ਮੇਰਾ ਰੰਗ ਰੂਪ ਆ ਹਨਾ, ਮੈਂ ਆਪਦੀਆਂ ਨਜ਼ਰਾਂ 'ਚ ਖੂਬਸੂਰਤ ਹਾਂ, ਮੇਰੇ ਘਰ ਵਾਲੇ ਦੀਆਂ ਨਜ਼ਰਾਂ 'ਚ ਖੂਬਸੂਰਤ ਆ, ਮੈਂ ਘਰਦਿਆਂ ਦੀ ਨਜ਼ਰਾਂ 'ਚ, ਠੀਕ ਆ। ਬਾਕੀ ਤੂੰ ਤੂੰ ਲੋਕਾਂ ਦੀ ਨਜ਼ਰਾਂ ਦਾ ਮੈਂ ਠੇਕਾ ਵੀ ਨਹੀਂ ਲਿਆ ਹਨਾ।
ਉਹ ਕਮਲੀਏ, ਤੂੰ ਕਹਿੰਦੀ ਆ ਨਾ ਵੀ ਤੇਰੀ ਆਵਾਜ਼ ਕੱਢ ਕੱਢ ਕੇ ਵੀਡੀਓ ਬਣਾਉਂਦੇ, ਤੇਰਾ ਮਜ਼ਾਕ ਉਡਾਉਂਦੇ ਆ। ਉਹ ਮਜ਼ਾਕ ਨਹੀਂ ਉਡਾਉਂਦੇ, ਮਿਮਿਕਰੀ ਕਰਦੇ ਆ। ਬਹੁਤ ਵੱਡੇ ਵੱਡੇ ਆਰਟਿਸਟ ਆ ਜਿਹੜੇ ਮਿਮਿਕਰੀ ਕਰ ਕਰਕੇ ਫੇਮਸ ਹੋਏ ਆ। ਜੇ ਤੈਨੂੰ ਨਹੀਂ ਪਤਾ ਤਾਂ ਕਿਸੇ ਨੂੰ ਪੁੱਛ ਲਈਦਾ ਹੁੰਦਾ ਵੀ ਇਹ ਮਜ਼ਾਕ ਬਣਾਉਂਦੇ ਆ ਕਿ ਮਿਮਿਕਰੀ ਕਰਦੇ ਆ। ਅਤੇ ਰਹੀ ਗੱਲ, ਤੂੰ ਕਹਿੰਦੀ ਆ ਵੀ ਦੁਨੀਆ ਦਾ ਠੇਕਾ ਨਹੀਂ ਲਿਆ ਗਾ ਤੂੰ, ਜੇ ਦੁਨੀਆ ਦਾ ਠੇਕਾ ਹੀ ਲਿਆ ਤਾਂ ਤੂੰ ਵੀਡੀਓ ਕਾਹਤੋਂ ਅਪਲੋਡ ਕਰਦੀ ਹੈ YouTube 'ਤੇ? ਵੀਡੀਓ ਬਣਾਇਆ ਕਰ, ਆਪਦੀ ਫੈਮਿਲੀ ਨੂੰ, ਆਪਦੇ ਘਰ ਵਾਲੇ ਨੂੰ ਦਿਖਾਇਆ ਕਰ ਅਤੇ ਉੱਥੇ ਹੀ ਬਸ ਕਰ ਦਿਆ ਕਰ, ਬੰਦ ਕਰ ਦਿਆ ਕਰ, ਆਪਦੀ ਵੀਡੀਓ ਅਪਲੋਡ ਹੀ ਨਾ ਕਰਿਆ ਕਰ। ਹੁਣ ਜੇ ਤੂੰ ਵੀਡੀਓ ਅਪਲੋਡ ਕਰੇਂਗੀ ਤਾਂ ਫਿਰ ਲੋਕ ਤਾਂ ਆਪਦੇ ਰਿਪਲਾਈ ਕਰਨਗੇ, ਮਾੜਾ ਚੰਗਾ ਬੋਲਣਗੇ, ਕੋਈ ਚੰਗਾ ਕਹੂਗਾ, ਕੋਈ ਮਾੜਾ ਕਹੂਗਾ, ਠੀਕ ਆ। ਲੋਕਾਂ ਦੀ ਆਪਣੀ ਆਪਣੀ ਰਾਏ ਆ। ਹੁਣ ਜਿਵੇਂ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਉਵੇਂ ਲੋਕਾਂ ਦੇ ਜਿਹੜੇ ਦਿਮਾਗ ਆ, ਮਨ ਉਹ ਵੀ ਇੱਕੋ ਜਿਹੇ ਨਹੀਂ ਹੁੰਦੇ, ਠੀਕ ਆ।
ਬਾਕੀ ਜਿਹੜੇ ਮੈਨੂੰ ਗਲਤ ਬੋਲਦੇ ਆ, ਮੈਨੂੰ ਕਾਪੀ ਕਰਦੇ ਆ ਹਨਾ, ਮੇਰੀ ਆਵਾਜ਼ ਕਾਪੀ ਕਰਕੇ ਚੱਲ ਮੇਰਾ ਮਜ਼ਾਕ ਉਡਾਉਂਦੇ ਆ ਹਨਾ, ਵੀ ਜਦੋਂ ਮੈਂ ਦੇਖਦੀ ਹਾਂ ਨਾ, ਕਮੈਂਟ ਪੜ੍ਹਦੀ ਹਾਂ ਵੀ ਇਹ ਤਾਂ ਸੋਨੂ ਕੌਰ ਦੀ ਆਵਾਜ਼ ਆ, ਇਹ ਤਾਂ ਸੋਨੂ ਕੌਰ ਦੀ ਆਵਾਜ਼ ਆ। ਮੈਂ ਐਂ ਨਹੀਂ ਕਹਿੰਦੀ ਵੀ ਵੀਡੀਓ ਬਣਾਓ ਨਾ ਬਣਾਓ ਹਨਾ, ਤਾਂ ਤੁਹਾਡੀ ਮਰਜ਼ੀ ਆ, ਪਰ ਮੇਰਾ ਮਜ਼ਾਕ ਨਾ ਉਡਾਓ, ਠੀਕ ਆ। ਇਹ ਤਾਂ ਰੱਬ ਦੀ ਦਿੱਤੀ ਚੀਜ਼ ਆ, ਜਿਹੜੀ ਰੱਬ ਦੀ ਦਿੱਤੀ ਚੀਜ਼ ਆ ਉਹ ਤਾਂ ਆਪਾਂ ਮੰਨਣੀ ਪੈਣੀ ਆ, ਠੀਕ ਆ। ਤੇ ਮੇਰੀ ਆਵਾਜ਼
ਹੁਣ ਦੇਖ, ਇੱਥੇ ਬਹੁਤ ਵੱਡੇ ਵੱਡੇ ਸੈਲੀਬ੍ਰਿਟੀ ਆ, ਉਹਨਾਂ ਨੂੰ ਵੀ ਬਹੁਤ ਕੁਛ ਸੁਣਨਾ ਪੈਂਦਾ, ਬਹੁਤ ਚੰਗਾ ਮਾੜਾ ਬੋਲਦੇ ਆ ਲੋਕ। ਹੁਣ ਜਿਵੇਂ ਲੈ ਲਾ ਤੂੰ ਅਮਿਤਾਭ ਬੱਚਨ ਲੈ ਲਾ, ਸ਼ਾਹਰੁਖ ਖਾਨ ਲੈ ਲਾ, ਸਲਮਾਨ ਖਾਨ, ਆਮਿਰ ਖਾਨ, ਰਣਬੀਰ ਕਪੂਰ, ਬਹੁਤ ਵੱਡੇ ਵੱਡੇ ਸੈਲੀਬ੍ਰਿਟੀ ਆ, ਇਹਨਾਂ ਨੂੰ ਵੀ ਬਹੁਤ ਚੰਗਾ ਮਾੜਾ ਬੋਲਿਆ ਜਾਂਦਾ, ਠੀਕ ਆ। ਅਤੇ ਤੂੰ ਤਾਂ ਹੈ ਹੀ ਅਜੇ ਬਹੁਤ ਥੱਲੇ ਆ। ਜਿਹੜੇ ਤੁਸੀਂ ਵਲੋਗਰ ਆ ਨਾ, ਤੁਸੀਂ ਤਾਂ ਅਜੇ ਉਹਨਾਂ ਤੋਂ ਹੈ ਹੀ ਬਹੁਤ ਥੱਲੇ, ਅਤੇ ਤੁਹਾਡੀ ਸਹਿਣ ਸ਼ਕਤੀ ਹੋਣੀ ਮੁੱਕ ਗਈ, ਤੁਹਾਡੇ ਤੋਂ ਗੱਲਾਂ ਸੁਣੀਆਂ ਨਹੀਂ ਜਾਂਦੀਆਂ ਗੀਆਂ। ਹੁਣ ਤੁਹਾਨੂੰ ਵੀ ਪਤਾ ਵੀ ਕੋਈ ਚੰਗਾ ਵੀ ਬੋਲੂਗਾ, ਕੋਈ ਮਾੜਾ ਵੀ ਬੋਲੂਗਾ। ਜਿਹਨੂੰ ਚੰਗੀ ਲੱਗੂਗੀ ਵੀਡੀਓ ਚੰਗਾ ਕਮੈਂਟ ਕਰ ਦੂਗਾ, ਜਿਹਨੂੰ ਮਾੜਾ ਲੱਗੂਗਾ ਮਾੜਾ ਕਰ ਦੂਗਾ ਕਮੈਂਟ, ਠੀਕ ਆ। ਹੁਣ ਜੇ ਤੁਹਾਡੀ ਸਹਿਣ ਸ਼ਕਤੀ ਮੁੱਕ ਗਈ, ਫਿਰ ਤੁਹਾਡਾ ਵਲੋਗ ਬਣਾਉਣ ਦਾ ਕੋਈ ਫਾਇਦਾ ਹੀ ਨਹੀਂ ਗਾ। ਅੱਗੇ ਵਲੋਗ ਨਾ ਬਣਾਓ, ਨਾ ਵਲੋਗ ਅਪਲੋਡ ਕਰੋ। ਜੇ ਸਹਿਣ ਸ਼ਕਤੀ ਹੈਗੀ ਤਾਂ ਵੀਡੀਓਜ਼ ਅਪਲੋਡ ਕਰੀ ਚਲੋ ਆਪਦੀਆਂ।
ਨਹੀਂ ਸੋਹਣੀ ਤਾਂ ਮੇਰਾ ਕੀ ਕਸੂਰ ਆ ਹਨਾ?
ਵੀ ਮੇਰੀ ਕੀ ਗਲਤੀ ਹੈ, ਤੇ ਸਾਰਿਆਂ ਨੇ ਕਮੈਂਟ ਕਰਕੇ ਦੱਸੋ ਵੀ ਮੇਰੀ ਕੀ ਗਲਤੀ ਹੈ ਤੇ ਮੇਰੀ ਆਵਾਜ਼ ਇੱਦਾਂ ਦੀ ਆ ਵੀ ਮੈਂ ਸੋਹਣੀ ਨਹੀਂ ਹੈਗੀ, ਫਿਰ ਮੈਂ ਕੀ ਕਰਾਂ ਹਨਾ। ਬਾਕੀ ਰੱਬ ਦੀ ਦਿੱਤੀ ਚੀਜ਼ ਆਪਾਂ ਨੂੰ ਰੱਖਣੀ ਪੈਂਦੀ ਆ, ਠੀਕ ਹੈ।
ਹਾਂ, ਗਲਤੀ ਤਾਂ ਤੇਰੀ ਹੈ ਸਾਰੀ, ਜਿਹੜਾ ਤੈਨੂੰ ਮਮਿਕਰੀ ਅਤੇ ਮਜ਼ਾਕ ਦੇ ਵਿੱਚ ਫਰਕ ਨਹੀਂ ਪਤਾ ਲੱਗਦਾ। ਮਮਿਕਰੀ ਇੱਕ ਟੈਲੈਂਟ ਹੁੰਦਾ, ਜਿਹੜਾ ਵੀ ਆਪਾਂ ਕਿਸੇ ਹੋਰ ਦੀ ਆਵਾਜ਼ ਕੱਢ ਕੇ ਸ਼ੋਅ ਕਰਦੇ ਹਾਂ। ਬੜੇ ਬੜੇ ਸ਼ੋਅ ਹੋਏ ਆ ਵੱਡੇ, ਉੱਥੇ ਵੀ ਜਿਹੜਾ ਮਮਿਕਰੀ ਸ਼ੋਅ ਕਰਦੇ ਕਈ ਜਾ ਕੇ, ਵੱਡੇ ਵੱਡੇ ਆਰਟਿਸਟ ਦੇ ਸ਼ੋਅ ਵਿੱਚ ਜਾ ਕੇ ਨਾ ਉਹਨਾਂ ਦੀ ਮਮਿਕਰੀ ਕਰ ਦਿੰਦੇ ਆ। ਉੱਥੇ ਤਾਂ ਕੋਈ ਕਹਿੰਦੇ ਨਾ ਵੀ ਸਾਡਾ ਮਜ਼ਾਕ ਬਣਾਇਆ। ਇਹ ਇੱਕ ਟੈਲੈਂਟ ਆ, ਠੀਕ ਆ, ਇਹਨੂੰ ਮਜ਼ਾਕ ਬਣਾਉਣਾ ਨਹੀਂ ਕਹਿੰਦੇ ਹੈਗੇ।
ਬਾਕੀ ਜਿਹੜੇ ਸਾਡੇ ਨਾਲ ਰਹਿ ਰਹਿ ਕੇ ਇੱਕ ਥਾਲ 'ਚ ਰੋਟੀ ਖਾ ਕੇ ਵੀ ਸਾਨੂੰ ਭੰਡਦੇ ਆ, ਸਾਡੀ ਰੀਸ ਕਰਦੇ ਆ, ਠੀਕ ਹੈ, ਮੇਰੀ ਕਾਪੀ ਕਰਦੇ ਆ। ਮੈਂ ਉਹਨੂੰ ਐਂ ਨਹੀਂ ਕਹਿੰਦੀ ਤੂੰ ਮੇਰੀ ਕਾਪੀ ਕਰਦੀ ਆ ਜਾਂ ਕੁਛ ਵੀ ਕਰਦੀ ਆ, ਠੀਕ ਹੈ, ਕਰਦੇ ਆ ਜਾਂ ਕਰਦੀ ਆ, ਠੀਕ ਹੈ। ਮੈਂ ਕੁੜੀ ਨੂੰ ਵੀ ਨਹੀਂ ਕਹਿੰਦੀ, ਮੁੰਡੇ ਨੂੰ ਵੀ ਨਹੀਂ ਕਹਿੰਦੀ। ਬਾਕੀ ਤੁਸੀਂ ਸਮਝ ਹੀ ਗਏ ਹੋ, ਤੁਸੀਂ ਵੀਡੀਓ ਦੇਖੀ ਹੋਊਗੀ। ਮੈਂ ਕਹਿਣ ਵਾਲੇ ਨੂੰ ਤਾਂ ਕਹਿ ਹੀ ਰਹੀ ਹਾਂ ਤੇ ਬਾਕੀ ਸਮਝਣ ਵਾਲੇ ਨੂੰ ਤਾਂ ਇਸ਼ਾਰਾ ਹੀ ਕਾਫੀ ਹੁੰਦਾ। ਤੇ ਬਾਕੀ ਸਾਡੇ ਨਾਲ ਰਹਿ ਰਹਿ ਕੇ ਬਾਕੀ ਯਾਰ ਐਂ ਨਹੀਂ ਹਨਾ, ਮੈਂ ਕਹਿੰਦੇ ਵੀ ਚੱਲ ਮੇਰੀ ਕਾਪੀ ਕਰਦੇ ਆ, ਹਾਸੇ ਮਜ਼ਾਕ ਉਡਾਉਂਦੇ ਆ, ਚੱਲ ਕੋਈ ਨਹੀਂ, ਉਡਾਈ ਜਾਂਦਾ, ਠੀਕ ਹੈ। ਪਰ ਜਿਹਦੇ ਨਾਲ ਮੈਨੂੰ ਇੰਨਾ ਜ਼ਿਆਦਾ ਪਿਆਰ ਸੀ, ਮੁਹੱਬਤ ਹੁੰਦਾ ਹਨਾ, ਤੇ ਉਹੀ ਬੰਦਾ ਆਪਣਾ ਮਜ਼ਾਕ ਉਡਾਵੇ ਤਾਂ ਗੱਲ ਨਾ ਦਿਲ ਤੇ ਲੱਗਦੀ ਆ। ਮੈਂ
ਬਾਹਲੀ ਗੱਲ ਕਿਉਂ ਘੁਮਾ ਫਿਰਾ ਕੇ ਕਰਦੀ ਆ? ਤੂੰ ਸਿੱਧਾ ਨਾਂ ਲੈ ਦੇ ਕਿਰਨ ਬਠਿੰਡਾ ਵੀ ਹਾਂ, ਉਹਨਾਂ ਨੇ ਮੇਰੀ ਮਮਿਕਰੀ ਕੀਤੀ ਸੀ, ਉਹਨਾਂ ਨੇ ਮੇਰੀ ਆਵਾਜ਼ ਕੱਢ ਕੇ ਮੇਰਾ ਮਜ਼ਾਕ ਬਣਾਇਆ। ਵੈਸੇ ਮਜ਼ਾਕ ਨਹੀਂ ਬਣਾਇਆ, ਮਮਿਕਰੀ ਕੀਤੀ ਹੈ। ਹਰੇਕ 'ਚ ਟੈਲੈਂਟ ਹੁੰਦਾ ਕੋਈ ਨਾ ਕੋਈ। ਹੁਣ ਤੇਰੇ 'ਚ ਵਲੋਗ ਬਣਾਉਣ ਦਾ ਟੈਲੈਂਟ ਆ, ਤੁਹਾਡੀਆਂ ਦੋਨਾਂ ਭੈਣਾਂ 'ਚ, ਤੁਸੀਂ ਵਲੋਗ ਬਣਾਉਂਦੀਆਂ, ਚਲ ਉਹ ਵਲੋਗ ਵੀ ਬਣਾਉਂਦੇ ਆ, ਉਹਨਾਂ 'ਚ ਇੱਕ 'ਚ ਹੈਗਾ ਟੈਲੈਂਟ ਮਮਿਕਰੀ ਕਰਨ ਦਾ, ਮਮਿਕਰੀ ਕਰਦੇ, ਕਿਸੇ 'ਚ ਕਿਵੇਂ ਟੈਲੈਂਟ ਹੁੰਦਾ। ਅਤੇ ਇਸ ਕਰਕੇ ਗੁੱਸਾ ਨਹੀਂ ਕਰੀਦਾ ਹੁੰਦਾ ਇੰਨਾ, ਉਹ ਸਿਰਫ ਮਮਿਕਰੀ ਹੈ, ਇੱਕ ਟੈਲੈਂਟ ਆ, ਉਹ ਮਜ਼ਾਕ ਨਹੀਂ ਗਾ।
ਜੈਲਸੀ ਵੀ ਨਹੀਂ ਕਰਦੀ, ਮੈਨੂੰ ਗੁੱਸਾ ਵੀ ਨਹੀਂ ਆਉਂਦਾ, ਠੀਕ ਹੈ। ਬਸ ਮੈਨੂੰ ਇਸ ਗੱਲ ਦਾ ਨਾ ਦੁੱਖ ਆਉਂਦਾ ਵੀ ਜਿਹਦਾ ਮੈਂ ਇੰਨਾ ਜ਼ਿਆਦਾ ਕੀਤਾ, ਮੇਰੇ ਨਾਲ ਰਹੀ ਹਨਾ, ਨਾਲ ਰਹਿ ਕੇ ਮੇਰੇ ਨਾਲ ਖਾਧਾ ਪੀਤਾ ਹਨਾ, ਤੇ ਆਪਣੇ ਬੰਦੇ ਨਾਲ ਸਪੋਰਟ ਕਰਨਗੇ, ਲੋਕਾਂ ਨੇ ਤਾਂ ਬੋਲਣਾ ਹੀ ਬੋਲਣਾ। ਤੇ
ਜੇ ਤੁਹਾਨੂੰ ਇੰਨਾ ਹੀ ਦੁੱਖ ਲੱਗਦਾ ਤਾਂ ਸੋਸ਼ਲ ਮੀਡੀਆ ਆਪਦਾ ਬੰਦ ਕਰ ਦਿਓ, ਉਹਦੇ 'ਤੇ ਨਾ ਆਓ, ਨਾ ਵੀਡੀਓ ਬਣਾਓ, ਨਾ ਅਪਲੋਡ ਕਰੋ। ਵੀ ਜੇ ਹੁਣ ਤੁਸੀਂ ਕਹਿੰਦੇ ਵੀ ਅਸੀਂ ਵਲੋਗ ਵੀ ਬਣਾਉਣਾ ਅਤੇ ਕੋਈ ਸਾਨੂੰ ਮਾੜਾ ਚੰਗਾ ਵੀ ਨਾ ਕਵੇ, ਇਹ ਤਾਂ ਹੋ ਨਹੀਂ ਸਕਦਾ। ਹੁਣ ਸਾਰਿਆਂ ਦੇ ਆਪਦੇ ਆਪਦੇ ਵਿਚਾਰ ਹੁੰਦੇ, ਸਾਰਿਆਂ ਦੇ ਸੇਮ ਤਾਂ ਹੋ ਨਹੀਂ ਸਕਦੇ। ਹੁਣ ਤੇਰਾ ਦਿਲ ਰੱਖਣ ਵਾਸਤੇ ਕੋਈ ਕਹਿ ਨਹੀਂ ਸਕਦਾ ਵੀ ਹਾਂ ਵਧੀਆ, ਜਿਹੜਾ ਜਿਹਦੇ ਮਨ 'ਚ ਜਿਵੇਂ ਆਊਗਾ ਉਵੇਂ ਬੋਲੂਗਾ, ਠੀਕ ਆ। ਅਤੇ ਜੇ ਤੁਹਾਨੂੰ ਇੰਨਾ ਹੀ ਦੁੱਖ ਆ ਤਾਂ ਸੋਸ਼ਲ ਮੀਡੀਆ ਬੰਦ ਕਰੋ, ਵੀਡੀਓਜ਼ ਅਪਲੋਡ ਕਰਨੀਆਂ ਬੰਦ ਕਰੋ। ਤੁਹਾਨੂੰ ਆਏਂ ਆ ਵੀ ਸਾਨੂੰ ਸਾਰੇ ਚੰਗਾ ਵੀ ਕਹਿਣ, ਅਸੀਂ ਵੀਡੀਓ ਅਪਲੋਡ ਕਰਨੀਆਂ ਵੀ ਬੰਦ ਨਾ ਕਰੀਏ, ਵੀ ਇਹ ਵੀਡੀਓ ਵੀ ਅਸੀਂ ਭਰ ਭਰ ਕੇ ਅਪਲੋਡ ਕਰੀਏ, ਵਲੋਗ ਬਣਾਈਏ ਅਤੇ ਕੋਈ ਸਾਨੂੰ ਇੱਕ ਮਾੜੀ ਜਿਹੀ ਗੱਲ ਵੀ ਨਾ ਕਹਿ ਦੇ ਜਿਹੜੀ ਸਾਡੇ ਦਿਲ ਨੂੰ ਦੁੱਖ ਜੇ, ਸਾਰੇ ਚੰਗਾ ਹੀ ਕਹਿਣ ਤੁਹਾਨੂੰ, ਇਹ ਤਾਂ ਹੋ ਨਹੀਂ ਸਕਦਾ।
ਬਾਕੀ ਅੱਗੇ ਤੁਸੀਂ ਸਮਝ ਹੀ ਗਏ ਮੈਂ ਕਿਹਨੂੰ ਕਹਿ ਰਹੀ ਹਾਂ ਤੇ ਦੇਖ ਵੀ ਰਿਹਾ ਹੋਣਾ ਉਹ ਮੈਨੂੰ ਜਿਹਨੂੰ ਮੈਂ ਕਹਿ ਰਹੀ ਹਾਂ। ਤੇ ਬਾਕੀ ਇੱਦਾਂ ਨਾ ਕਰਿਆ ਕਰੋ, ਇੱਕ ਥਾਲ 'ਚ ਖਾ ਕੇ ਤੇ ਦੂਜੇ ਥਾਲ 'ਚ ਲੱਤ ਨਾ ਮਾਰਿਆ ਕਰੋ, ਮੂੰਹ ਨਾ ਮਾਰਿਆ ਕਰੋ, ਠੀਕ ਹੈ। ਬਾਕੀ ਜਿਹੜਾ ਮੇਰਾ ਤੋਂ ਫੇਮ ਲੈਣਾ ਨਾ, ਤੁਸੀਂ ਆਪਦੀ ਆਪਦੀ ਹਿੰਮਤ ਨਾਲ ਲੈ ਲਓ, ਠੀਕ ਹੈ। ਮੇਰੇ ਤੋਂ ਫੇਮ ਭਾਲਦੇ ਨਾ, ਆਪਦਾ ਕਰਕੇ ਕੁਛ ਕਰ ਲਓ। ਬਾਕੀ ਜਿਹੜੇ ਰੋਸਟ ਆ ਗਏ, ਉਹਨਾਂ ਦਾ ਤਾਂ ਚੱਲ ਕੰਮ ਹੀ ਆ, ਠੀਕ ਆ, ਉਹਨਾਂ ਦੀ ਰੋਟੀ ਬਣਦੀ ਆ। ਬਾਕੀ ਤੁਹਾਡੀ ਤਾਂ ਰੋਟੀ ਬਣੀ ਹੋਈ ਆ ਨਾ, ਤੁਸੀਂ ਕਿਸੇ ਦੀ ਰੋਟੀ 'ਚ ਕਿਉਂ ਲੱਤ ਮਾਰਦੇ ਹੋ?
ਕੱਲ੍ਹ ਨੂੰ ਮੇਰਾ ਮਜ਼ਾਕ ਉਡਾ ਕੇ, ਚੱਲ ਮੈਨੂੰ ਦੁੱਖ ਦੇ ਕੇ ਫਿਰ ਕਿਹੜਾ ਮੈਂ ਹਟ ਜਾਣਾ ਵੀ ਚੱਲ ਵੀਡੀਓ ਨਾ ਬਣਾਉ ਕਿਹੜਾ। ਤੇ ਪਰ ਗੱਲ ਦਾ ਦੁੱਖ ਤਾਂ ਲੱਗਦਾ ਹੀ ਆ ਨਾ ਵੀ ਤੁਸੀਂ ਮੈਨੂੰ ਕੀ ਕਹਿ ਰਹੇ ਹੋ।
ਉਹ ਤਾਂ ਪਤਾ ਹੀ ਹੈ ਵੀ ਤੁਸੀਂ ਜਿੰਨੇ ਵੀ ਵਲੌਗਰ ਆ ਸਾਰੇ ਢੀਠ ਆ, ਕੋਈ ਵੀ ਚੱਜ ਦਾ ਹੈ ਨਹੀਂ ਗਾ ਜਿਹੜੇ ਵੀ ਚੱਜ ਦਾ ਕੋਈ ਵਲੌਗ ਬਣਾਉਂਦਾ ਹੋਵੇ। ਜਿੰਨਾ ਮਰਜ਼ੀ ਕੋਈ ਤੁਹਾਨੂੰ ਕੁਛ ਕਹੀ ਜਾਵੇ, ਤੁਸੀਂ ਵਲੌਗ ਬਣਾਉਣਾ ਬੰਦ ਨਹੀਂ ਕਰ ਸਕਦੇ। ਹਾਂਜੀ, ਅੱਜ ਦੀ ਵੀਡੀਓ ਨੂੰ ਕਰਦੇ ਹਾਂ ਆਪਾਂ ਇੱਥੇ ਹੀ ਖਤਮ ਤੇ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ। ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਅਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ।